ਹਾਂਜੀ ਸਤਿ ਸ੍ਰੀ ਅਕਾਲ ਜੀ ਅੱਜ ਦਾ ਵਲੌਗ ਸ਼ੁਰੂ ਕਰਦੇ ਆਂ ਜੀ ਉਮੀਦ ਆ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਅੱਜ ਦਾ ਵਲੌਗ ਅਸੀਂ ਆਪਣੇ ਤਾਇਆ ਜੀ ਦੇ ਬੇਟੇ ਕਰ ਤੀਸਰੀ ਬੇਟੀ ਹੋਈ ਹੈ ਤੇ ਉਹਨਾਂ ਨੇ ਅੱਜ ਉਹਨਾਂ ਨੇ ਫੰਕਸ਼ਨ ਕਰਨਾ ਤੀਸਰੀ ਬੇਟੀ ਦਾ ਸੋ ਧੀਆਂ ਵੀ ਕਿਸੇ ਨਾਲ ਘੱਟ ਨਹੀਂ ਹੁੰਦੀਆਂ ਜੀ ਤੇ ਪਹਿਲਾਂ ਮੈਂ ਆਪਣੀ ਫੈਮਿਲੀ ਨੂੰ ਇੰਟਰੋਡਿਊਸ ਕਰਾ ਦਾਂ ਤੇ ਤੁਸੀਂ ਦੇਖੀ ਲੈ ਮੇਕਅਪ ਸ਼ੇਕਾ ਕਰਦੇ ਆ ਮੇਰੀ ਇਹ ਹੈਗੀ ਧਰਮ ਪਤਨੀ ਤੇ ਇਹ ਛਾਲੀ ਆ ਨੰਨੀ ਪਰੀ ਸਾਡੀ ਇਹ ਨੰਨੀ ਫਰੀ ਵਿਚਾਰੀ ਦੇ ਨਿਕਲੇ ਹੋਏ ਆ ਕਨੂਏ ਨਿਕਲੇ ਹੋਏ ਆ ਦਰਦ ਹੁੰਦੀ ਆਸ਼ ਹੈ ਚਲ ਕੋਈ ਠੀਕ ਹੋਏ ਨਾ ਇਹ ਸਾਡੀ ਇਹ ਨੰਨੀ ਫਰੀ ਇਹ ਨੇ ਸਾਡੇ ਵੱਡੇ ਭਾਜੀ ਜੀ ਸਰਦਾਰ ਅਵਿੰਦਰ ਸਿੰਘ ਇਹ ਸਾਡਾ ਚਿੰਟੂ ਤੇ ਇਹ ਆ ਸਾਡੀ ਭੱਬੀ ਜੀ ਭੱਬੀ ਜੀ ਇਧਰ ਮੋ ਕਰ ਲੋ ਹੈ ਇਹਦੀ ਮੈਂ ਕਪੜੀ ਕੀਤਾ ਆ ਜੇ ਤੇ ਬੁਤੇ ਇਦਾਂ ਹੀ ਵੇਖਣਾ ਬਣਿਆ ਆਪਣੀ ਸੂਰਤਾ ਤੁਹਾਨੂੰ ਬੰਨੇ ਵਿਖਾਉਣੀ ਆ ਪੈਣੀ ਆ। ਲੋ ਜੀ ਅਸੀਂ ਚੱਲੇ ਆ ਜੀ ਪ੍ਰੋਗਰਾਮਾਂ ਦੇ ਘਰੇ ਤਾਇਆ ਜੀ ਦੇ ਘਰੇ ਚੱਲਨੇ ਆ ਤੇ ਜਾ ਕੇ ਸ਼ੁਰੂ ਕਰਦੇ ਆ ਆਪਣਾ ਵਲੌਗ। ਜਿੰਦੀ ਜੀ ਹੋਈ ਆ ਨੇ ਮੇਕਅਪ ਤੋਂ ਬਗੈਰ ਹੀ ਪਛਾਣ ਸਕਦਾ ਨੇ ਬੇਬੀ ਨੇ ਕੋਈ। ਲੋ ਜੀ ਅਸੀਂ ਨਾ ਕਰੇ ਪਹੁੰਚ ਗਏ ਆ ਨੀ। ਤੇ ਪਾਇਆ ਤੁਸੀਂ ਤਿਆਰ ਹੀ ਨਹੀਂ ਹੋਏ ਮੋਰੇ ਅੰਦਰ ਲੋ ਜੀ। ਆਏ ਘਰ ਆਲੇ ਆ ਪਿਆਰ ਨਹੀਂ ਆਏ ਫਿਰਦੇ ਧੀਆ ਜੀ ਛੱਡਿ ਪੇੜੀ ਜਿਹਦਾ ਪਿਤਾ ਜੀ ਜਿਹਦਾ ਪ੍ਰੋਗਰਾਮ ਹੈ ਜੀ ਦਾ ਜੀ ਸਾਲੇ ਤੇ ਸਾਡੀ ਫੈਮਿਲੀ ਬੱਚਾ ਪਾਰਟੀ ਕੋਈ ਆ ਤੁਸੀਂ ਤਿਆਰ ਨਹੀਂ ਆਏ ਹੈ ਇਹਦਾ ਟੋਟਲ ਟੋਟਲ ਇਹ ਆ ਜੀ ਸਾਡੇ ਜੈ ਸਮੀਤ ਜਿਸ ਦਾ ਫੰਕਸ਼ਨ ਅੱਜ ਹੈ ਉੱਠ ਪੱਤਾ ਨਹੀਂ ਕਿਹੜੀ ਮਾਂ ਨੇ ਕਿਹੜੀ ਡਲੀ ਖਾ ਕੇ ਜੰਮਿਆ ਹੈ ਛੁੱਤੀ ਭਈ ਹੈ ਉੱਠ ਨਾ ਭਈ ਓ ਓ ਚੁੱਕੀਓ ਇਹ ਚੱਲਣ ਦੇ ਆ ਜੀ ਫੰਕਸ਼ਨ ਦੀਆਂ ਤਿਆਰੀਆਂ ਇਹ ਸਾਡੇ ਤਾਇਆ ਜੀ ਤਾਈ ਜੀ ਇਹ ਸਾਡੇ ਆ ਵੀ ਹਲਵਾਈ ਬਣੇ ਹੋਏ ਆ ਇਹਨੂੰ ਬਣਾਉਂਦੇ ਕੁਪੀ ਆਲੇ ਦੇ ਕੀ ਮਿਰਚ ਤੇ ਦੂਜਾ ਮੀਟ ਮਸਾਲਾ ਤੁਸੀਂ ਤਿਆਰ ਨਹੀਂ ਹੋਏ ਹੋ ਜਾਂਦੇ ਹੈਂ ਫਪਕੋੜੇ ਕੁਪੀ ਆਲੇ ਮਾਤਾ ਹੰਤਾ ਕਾਪ ਕੋ ਇਹ ਪਤਾ ਜੇ ਖਾਣੇ ਆ ਤਾਂ ਚੀਰਨੇ ਪੈਣੇ ਆ ਜੇ ਖਾਣੇ ਤਾਂ ਚੀਰਨੇ ਪੈਣੇ ਆ ਵੱਡੇ ਵੱਡੇ ਚੀਰਨੇ ਵੇ ਸਾਡੇ ਚਾਚੀ ਜੀ ਦਾਦਾ ਦਾਦੀ ਜੀ ਆ ਗਏ ਨੇ ਇਹ ਦਾਦਾ ਜੀ ਦਾਦੀ ਜੀ ਆਪਣੀ ਇਹ ਕਿੰਨੂੰ ਤੁਸੀਂ ਆਏ ਪਰਪੋਤਰੀ ਨੂੰ ਪਰਪੋਤਰੀ ਦੇ ਪ੍ਰੋਗਰਾਮ ਤੇ ਆਏ ਨੇ ਜੀ ਸਾਡੇ ਹੈਂ ਇਹਨਾਂ ਦਾ ਦਾਨੀ ਆਉਂਦਾ ਹੋਣਾ ਹੋਣਾ ਕਿਉਂ ਨਹੀਂ ਉਹ ਕੋਣੀ ਠੀਕ ਕਰ ਦਿੰਨੇ ਆ ਆਹ ਵਾਹ ਇਹ ਦਾਦਾ ਜੀ ਸਾਡੇ ਵਾਹ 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 ਰੱਬਾ ਕਲਮ ਚੱਲਦੀ ਹੁਣ ਸਾਹ ਉੱਤ ਪਿਆ ਏ ਕਾਕਾ ਉੱਤ ਪਿਆ ਸੀ ਕਾਕਾ ਕੀ ਕਰਦਾ ਪਿਆ ਸੀ ਓਏ ਕਾਕੇ ਵੀ ਗਾਓ ਮੈਨੂੰ ਨਹੀਂ ਪਤਾ ਕਿਹੜੇ ਕਿਹੜੇ ਰਿਸ਼ਤੇਦਾਰ ਆ ਆਹ ਦਾ ਬਤਾ ਭੂਆ ਜੀ ਆ ਨਹੀਂ ਤੇ ਸਾਡੇ ਭੂਆ ਆ ਵੱਡੇ ਭੂਆ ਆ ਸਾਡੀ ਵੱਡੀ ਭੂਆ ਆਹ ਤਾਈ ਸੱਸ ਜੀ ਸੱਸ ਜੀ ਹਾਏ ਤੇ ਇਹ ਆ ਗਈ ਸਾਡੀ ਭੈਣ ਇਹ ਸਾਡੀ ਅਗਲਾ ਹੁੰਦੀ ਨਨ ਦਾ ਕੀ ਆ ਵਾ ਤੇ ਇਹ ਰਿਸ਼ਤੇਦਾਰ ਨੇ ਅੱਕੇ ਚੱਲ ਵੀਓ ਹਾਂ ਜੀ ਜੈ ਮਾਤਾ ਦੀ ਜੈ ਮਾਤਾ ਦੀ ਹੋਣੀ ਆਇਆ ਨਹੀਂ ਹੁਣ ਸੰਗ ਆਉਂਦੀ ਸਰਜੀਕਾਲ ਜੀ ਸਾਰੀ ਹੈਲੋ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਮੇਰੀ ਗੱਲ ਵਾਸ਼ਮੈਂ ਗੱਡੀਆਂ ਜਿਹੜੀਆਂ ਵੀ ਆਉਂਦੀਆਂ ਸਾਰੀ ਇੱਥੇ ਲਮਾਉਣੀਆਂ ਨੇ ਸਾਰੀਆਂ ਨੇ ਤਨਖਾਹ ਤੈਨੂੰ ਦੇਣੀ ਨਹੀਂ ਅਸੀਂ ਸੁਣਿਆ ਠਾਕੋਏ ਪਤਾੜੇ ਪਕੜੜੇ ਪਕੜੜੇ ਚੜਨੇ ਇਹ ਚੜਨੇ ਸੋਰਾ ਮਿੱਠਾ ਘਟ ਖਾਣਾ ਮੈਂ ਇੱਕੋ ਹੀ ਲਿਆ ਕੀ ਸਾਡੇ ਤਾਂ ਵੀ ਮੈਂ ਚਾਹਣਾ ਹੈ ਕਿ ਕੀ ਉਹਦਾ ਦੁੱਧ ਪਾਉਣਾ ਹੈ ਹਾਂ ਦੁੱਧ ਖੁੱਲਾ ਪਾਉਣਾ ਏ ਕਾਲੀ ਚਾਹਣਾ ਬਣਾ ਦੇ ਉਹਦੇ ਪਤੀ ਵਾਲੋ ਇਹ ਸਾਡੇ ਬੱਚੇ ਕਰੋ ਕੰਮ ਗੋੜੇ ਆ ਤੂੰ ਤੈਨੂੰ ਦਿਹਾੜੀ ਨਹੀਂ ਦੇਣੀ ਮਾਮਾ ਤੂੰ ਲੇਟ ਆਇਆ ਲੈ ਇਹ ਬਾਰੇ ਆ ਵੀ ਖਾਈ ਜਾਂਦੇ ਹੈ ਬਾਰੇ ਆ ਵੀ ਖਾਈਓ ਲੇਕਿਨ ਕਿਥੇ ਹੋ ਰਿਹਾ ਹੈ ਨਾ ਮੈਂ ਕੋਈ ਬਾਰੇ ਬਾਰੇ ਵੀ 10 ਦਿਨ ਨਿਆਣੇ ਘਲਤੇ ਕੋਈ ਸਿਆਣਾ ਪੈਣਾ ਕੋ ਬੰਦਾ ਭੇਜ ਗੁਰੂ ਤੇ ਨਿਆਣੇ ਭੇਜਣਾ ਨਾ ਕੰਮ ਹੋਣਾ ਭਜੀ ਲਧੀ ਲਾ ਬਣਾਓ ਲਾ ਲਧੀ ਹੋਵੇ ਕਾਨਵਰ ਚੀਰੂ Hãy cho kênh Ghiền Mì Gõ Để không được phiền mời em không không ਮੇਰਾ ਕਿਥੇ ਆ ਨਹੀਂ ਚਲੋ ਨਾ ਇਹ ਤੇ ਫੜੀ ਗੀ ਆਹ ਤੇ ਦਾ ਪਲ ਫੜੀ ਜਾਲਾ ਬੜਾ ਜੀ 500 ਰੁਪਇਆ ਫੜਲਾ ਫੜਲਾ ਫੜਦਾ ਦੇ ਗਈ ਹੈ ਆਹ ਨਾ ਮੈਂ ਕਹਿੰਦਾ ਹਾਂ ਦਾ ਫੜ ਫੜ ਫੜਦਾਦੀ ਵਾਲਾ ਸਗਨ ਫੜ ਤੂੰ ਹਾਂ ਵੀ ਲੈ ਮਾਨ ਗੇਲਾ ਪੂਰੇ ਆ ಸಾ ಚಾಚಿಲ್ ಚಾ ನಾ ಫೋನ್ ಚಾಚಿ ಸಾ ਮਾਫ ਕਰ ਮਨ ਲੈ ਨਾ ਜਣ ਚੋਰ ਚੋਰ ਪੈਂਦੇ ਚੋਰ ਚੋਰਾ ਨਹੀਂ ਹੈ ਕੋਈ ਚੋਰ ਤਾਂ ਡਰਦੇ ਨਹੀਂ ਲੋਕਾਂ ਦੇ ਨਾਲ ਇਹ ਉਹਨੇ ਹੱਦ ਤੰਦਰਦੇ ਚੋਰ ਨੂੰ ਇੱਥੇ ਆਜੋ ਇਹ ਤਾਈ ਹੈ ਆਈ ਜਿੰਦਾਬਾਦ ਵੱਟੇ ਵੱਟ ਭਜਾਈ ਹਾਏ ਨਹੀਂ ਪਹਿਨਣਾ ਨਹੀਂ ਦੇਖ ਤਾਈ ਮੱਤੇ ਵੱਟ ਦੁਸਤੀ ਪਾਦੇ ਹਾਂ ਚੰਗੀ ਹਾਂ ਚੱਲੋ ਬੋਲ ਮਾਈ ਮਾਈ ਉਹ ਗਾਲੀ ਕਰਤੀ ਮੱਕਾ ਦੇ ਹੈ ਇਹ ਕਿ ਕਿਟਨ ਚਲੋ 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 ਚਾ ਚਾ ਜੀ ਆਂਟੀ ਦੀ ਮਿਹਨਤ ਆਂਟੀ ਨੇ ਸਾਰਾ ਕੁਝ ਕੀਤਾ ਤਿਆਰ ਚਿਕਨ ਅਨ ਸਬਜ਼ੀਆਂ ਨਾਲ ਕੇ ਬੰਦੀ ਚੀਜ਼ ਦੇ ਕੇ ਖਾਣੇ ਨੂੰ ਨਾ ਹੋ ਜੀ ਦੋ ਨਾਨਕਿਓ ਨਾਨਕ ਕਿੱਥੇ ਆ ਸਾਡੇ ਹੌਲੀ ਹੌਲੀ ਗੈਸਟ ਜਾ ਰਹੇ ਨੇ ਚੱਲੇ ਰਹਿ ਪੋ ਯਾਰ ਹਾਂ ਆ ਪਾਪਾ ਜੀ ਚੱਲੇ ਓਕੇ ਬਾਈ ਬਲੌਗ ਨੂੰ ਕਰਦੇ ਆਂ ਜੀ ਐਂਡ ਤੇ ਤੀਆਂ ਨੂੰ ਯਾਰ ਬੋਏ ਨਾਲ ਸਮਝਿਆ ਕਰੋ ਤੀਆਂ ਕਰਦੀਆਂ ਰੌਣਕ ਹੁੰਦੀਆਂ ਨੇ ਤੇ ਇਹ ਕਾਰੋਬਾਰ ਜਵਾਦਾ ਕਰਦੀਆਂ ਨੇ ਤੇ ਇਹ ਸਾਡੀ ਆ ਤੀਸਰੀ ਮਨੋਰੰਜਨ ਓਕੇ ਬਾਏ ਥੈਂਕ ਯੂ ਜੇ ਵਧੀਆ ਲੱਗੇ ਤਾਂ ਪਲੀਜ਼ ਸ਼ੇਅਰ ਕਰ ਦਿਓ ਜੀ